ਜੀ। ਹਾਂ, ਤੁਸੀਂ ਬੁਲਾਇਆ ਸੀ ਮੈਨੂੰ ਜੀ? ਹਾਂਜੀ।
ਜੀ ਤੁਹਾਨੂੰ
ਇਹ ਜੀ।
ਇਹ ਤੁਸੀਂ ਮਤਲਬ ਜਮ੍ਹਾਂ ਕਰਾ ਗਏ ਸੀਗੇ ਜੀ, ਤੁਹਾਡੇ ਫਾਲਤੂ ਸੀਗੇ ਪੈਸੇ।
ਅੱਛਾ ਜੀ।
ਅਤੇ ਮੈਂ ਇਸ ਕਰਕੇ ਤੁਹਾਨੂੰ ਵਾਪਸ ਕੀਤੇ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਕਰ ਲਏ ਚੈੱਕ ਵੈਸੇ?
ਹਾਂਜੀ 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 ਹਾਂਜੀ।
ਅੱਛਾ ਅੱਛਾ, ਠੀਕ ਹੈ, ਚਲੋ। ਨੇ ਸਭ।
Thank you sir. Thank you.
ਹਾਂਜੀ। ਇਹ ਸਭ ਤੁਹਾਡਾ ਤੇ ਤੁਹਾਡੇ ਸਟਾਫ ਦਾ।
ਨਹੀਂ, ਮੇਨ ਤਾਂ ਚਲੋ ਸਟਾਫ ਤਾਂ ਸਾਰਾ ਵਧੀਆ ਹੈ।
ਹਾਂ, ਬਹੁਤ ਇਹ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖੋ, ਬਹੁਤ ਵਾਰੀ ਦੇਖਦੇ ਹਾਂ ਵੀ ਮਾੜਾ ਚੰਗਾ ਇੱਕ ਦੂਜੇ ਨੂੰ ਕਹਿਣਾ ਸਾਰਾ ਦਿਨ ਸਮਾਜ 'ਚ ਚੱਲਦਾ, ਪਰ ਜੇ ਕੋਈ ਚੰਗਾ ਕਰਦਾ, ਚੰਗਾ ਨਹੀਂ ਕੋਈ ਬੋਲਦਾ। ਅੱਛਾ, ਦੇਖੋ, ਪਹਿਲਾਂ ਵੀ ਇੱਥੇ ਮੁਲਾਜ਼ਮ ਬਹੁਤ ਆ ਕੇ ਗਏ, ਬੈਂਕ ਮੈਨੇਜਰ ਵੀ ਆ ਕੇ ਦੇਖੇ। ਅਸੀਂ ਬਹੁਤ ਦੇਰ ਤੋਂ ਦੇਖਦੇ ਆਏ ਹਾਂ ਕਿ ਕਿੱਥੇ ਕਿੱਥੇ ਕਿਵੇਂ ਕਿਵੇਂ ਡੀਲਿੰਗ ਹੈ। ਦੇਖੋ, ਇਹ ਇੱਕ ਕਹੀਆਂ ਸੁਣੀਆਂ ਗੱਲਾਂ ਨਹੀਂ ਹੈਗੀਆਂ, ਇਹ ਇੱਕ ਅੰਦਰੋਂ ਮਨ ਦੀ ਗੱਲ ਕਹਿ ਰਹੇ ਹਾਂ ਵੀ ਤੁਹਾਡਾ ਜਿਹੜਾ ਕਾਰਿਆਕਾਲ ਹੈ ਇਸ ਟਾਈਮ ਦਾ ਬਹੁਤ ਸੋਹਣਾ ਚੱਲ ਰਿਹਾ ਹੈ। ਕੁਛ ਵੀ ਗੱਲ ਬੋਲਦੇ ਹਾਂ ਅਸੀਂ, ਕਿਤੇ ਵੀ ਕੋਈ ਕੰਮ ਹੁੰਦਾ, ਇੱਕ ਸਕਿੰਟ ਦੇ ਵਿੱਚ ਹੀ ਸਾਡਾ ਪੂਰਾ ਹੁੰਦਾ। ਫਿਰ ਉਸ ਤੋਂ ਬਾਅਦ ਜਿਹੜਾ ਅਸੀਂ ਹੁਣ ਦੇਖਿਆ, ਸੁਣਦੇ ਪਹਿਲਾਂ ਵੀ ਸੀ ਮਾੜਾ ਮੋਟਾ ਵੀ ਕਿਸੇ ਦੀ ਕੋਈ ਉੱਥੇ ਦਿੱਕਤ ਨਹੀਂ ਆਉਂਦੀ, ਕੋਈ ਪੰਜ ਪੈਸੇ ਨਹੀਂ ਉੱਥੇ ਰਹਿੰਦੇ, ਪਰ ਨਿਰਮਲ ਜੀ ਤੋਂ ਜੋ ਹੁਣ ਇਹ ਹੋਇਆ, ਮਨਪ੍ਰੀਤ ਜੀ ਦਾ ਕਾਲ ਆਇਆ ਸਾਨੂੰ, ਕਹਿੰਦੇ ਵੀ ਐਂ ਕਰਕੇ ਵੀ ਪੇਮੈਂਟ ਤੁਹਾਡੀ ਵੀ ਘੱਟ ਜਮ੍ਹਾਂ ਹੋਈ ਹੈ, ਵੀ ਤੁਸੀਂ ਇੱਕ ਵਾਰੀ ਚੈੱਕ ਕਰੋ ਵੀ ਤੁਹਾਡੀ ਗੜਬੜ ਤਾਂ ਨਹੀਂ ਕੋਈ। ਅਸੀਂ ਕਿਹਾ ਨਹੀਂ ਜੀ, ਸਾਡੀ ਤਾਂ ਲਗਭਗ ਪੂਰੀ ਹੈ। ਮੈਂ ਟੂਰ 'ਤੇ ਬਾਹਰ ਸੀਗਾ ਅਤੇ ਬੱਚਿਆਂ ਨੇ ਪੇਮੈਂਟ ਜਮ੍ਹਾਂ ਕਰਵਾ ਕੇ ਚਲੇ ਗਏ। ਫਿਰ ਇਹਨਾਂ ਦਾ ਦੁਬਾਰਾ ਫੋਨ ਆਇਆ ਵੀ ਤੁਸੀਂ ਇੱਕ ਵਾਰੀ ਦੁਬਾਰਾ ਚੈੱਕ ਕਰ ਲਓ, ਆਪਣੇ ਹਿਸਾਬ ਨਾਲ ਫੋਨ ਕਰਿਆ। ਅਸੀਂ ਕਿਹਾ ਸਾਨੂੰ ਤਾਂ ਦੇਖੋ ਜੀ ਕੁਛ ਨਹੀਂ ਜੱਜਮੈਂਟ, ਤੁਸੀਂ ਆਪ ਹੀ ਦੇਖ ਲਓ ਕੀ ਹੈ। ਫਿਰ ਇਹਨਾਂ ਦਾ ਦੁਬਾਰਾ ਫੋਨ ਆਇਆ, ਕਹਿੰਦੇ ਵੀ ਇਸ ਤਰ੍ਹਾਂ ਕਰਕੇ ਵੀ ਤੁਹਾਡੀ ਪੇਮੈਂਟ ਵੱਧ ਆ ਗਈ। ਅਸੀਂ ਕਿਹਾ ਜੀ ਦੇਖੋ, ਸਾਨੂੰ ਇਸ ਟਾਈਮ ਜੱਜਮੈਂਟ ਨਹੀਂ। ਫਿਰ ਇਹਨਾਂ ਨੇ ਸਾਨੂੰ ਅੱਜ ਪੱਚੀ ਹਜ਼ਾਰ ਰੁਪਇਆ ਵਾਪਸ ਕਰਿਆ। ਹਾਂ, ਅਤੇ ਕੋਈ ਵੀ ਦੇਖੋ, ਆਪਾਂ ਅੱਜ ਸਮਾਜ ਦੇ ਵਿੱਚ ਦੇਖਦੇ ਹਾਂ ਦਸ ਪੈਸਿਆਂ 'ਤੇ ਕੋਈ ਹਿੱਲ ਜਾਂਦਾ, ਪਰ ਐਸੀ ਇਮਾਨਦਾਰੀ ਨਿਰਮਲ ਜੀ ਖੜ੍ਹੇ ਨੇ, ਦੇਖੋ ਮਿਸਾਲ, ਇਹਨਾਂ
ਬਿਲਕੁਲ ਸਹੀ ਗੱਲ ਹੈ।
ਇਹ ਤਾਂ ਤਾੜੀਆਂ ਹੋਣੀ ਚਾਹੀਦੀ ਨਿਰਮਲ
ਨੇ ਫੋਨ ਆਇਆ
ਨਹੀਂ, ਨਿਰਮਲ ਜੀ
ਜੀ ਲਈ।
ਵੀ ਇਹ ਦੇਖੋ ਇੱਕ ਸਾਰੇ ਸਟਾਫ ਦਾ ਹੀ ਦੇਖੋ ਧੰਨਵਾਦ ਕਰਦੇ ਹਾਂ ਵੀ ਸਮਾਜ ਦੇ ਵਿੱਚ ਐਸੇ ਐਸੇ ਬੰਦੇ ਇਹ ਛੁਪੇ ਹੀ ਰਹਿ ਜਾਂਦੇ ਨੇ, ਕੋਈ ਇਹਨਾਂ ਨੂੰ ਮਤਲਬ ਦੱਸਦਾ ਹੀ ਨਹੀਂ ਹੈਗਾ।
ਨਿਰਮਲ ਜੀ ਦਾ ਵੀ ਵਧੀਆ ਇਨੀਸ਼ੀਏਟਿਵ ਹੈ ਜੀ, ਇਹ ਚੀਜ਼
ਵੈਸੇ
ਹਾਂ
ਤੁਸੀਂ ਕਰ
ਨਿਰਮਲ ਜੀ ਦਾ ਵੀ ਇਹ ਗੱਲ ਹੋਰ ਵੀ ਹੈ, ਜਿਵੇਂ ਪਹਿਲਾਂ ਇਹ ਆਪਣੇ ਆਰਮੀ, ਇੰਡੀਅਨ ਆਰਮੀ ਦੇ ਵਿੱਚ ਵੀ ਜੋਬ ਕਰੀ ਇਹਨਾਂ ਨੇ।
ਹਾਂਜੀ, ਹਾਂ ਹਾਂ ਹਾਂ
ਇਹ ਮਤਲਬ ਆਪਣੀ ਜੋਬ ਨੂੰ ਲੈ ਕੇ ਬਹੁਤ ਸਿਨਸੀਅਰ ਨੇ। ਜਿਵੇਂ ਹੁਣ ਸਾਰਾ ਸਟਾਫ ਖੜਾ ਸਾਡਾ, ਮੈਂ ਮਤਲਬ ਇਹਨਾਂ ਦੇ ਮੂੰਹ 'ਤੇ ਕਹਿਣਾ ਚਾਹੁੰਦਾ ਵੀ ਮੇਰਾ ਕੋਈ ਅਫਸਰ ਵੀ ਨਹੀਂ ਹੈਗਾ ਇਹਨਾਂ ਦੇ ਬਰਾਬਰ ਦਾ, ਅਫਸਰ ਵੀ ਨਹੀਂ ਹੈਗਾ।
ਹਾਂਜੀ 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 ਹਾਂ
ਨਿਰਮਲ ਜੀ ਮੇਰੇ ਨਾਲ ਦਸ ਵਜੇ ਤੱਕ ਬ੍ਰਾਂਚ ਬੰਦ ਕਰਾਈ ਹੈ, ਨੌ ਵਜੇ ਤੱਕ ਬ੍ਰਾਂਚ ਬੰਦ ਕਰਾਈ ਹੈ।
ਹਾਂਜੀ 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 ਹਾਂਜੀ
ਮੇਰੇ ਗਿਆਰਾਂ ਸਾਲ ਹੋ ਗਏ ਬੈਂਕਿੰਗ ਸੈਕਟਰ 'ਚ ਹੀ।
ਠੀਕ ਹੈ।
ਮੈंने ਮਤਲਬ ਇਸ ਤਰ੍ਹਾਂ ਦਾ ਕੈਸ਼ੀਅਰ ਜਾਂ ਕਲੈਰੀਕਲ ਜੋਬ ਵਾਲਾ ਬੰਦਾ ਜਿਹਾ ਨਹੀਂ ਦੇਖਿਆ ਜਿਹੜਾ ਮੈਨੇਜਰ ਨਾਲ ਬੈਂਕ ਬੰਦ ਕਰਾਵੇ।
ਵਾਹ ਵਾਹ, ਬਿਲਕੁਲ ਬਿਲਕੁਲ, ਬਹੁਤ ਵਧੀਆ, ਧੰਨਵਾਦ।
ਇਹਦੇ ਵਾਸਤੇ।
ਰਜੇਸ਼ ਕੁਮਾਰ ਹੈ ਜੀ।
ਰਜੇਸ਼ ਜੀ, ਕਿੱਥੇ ਦੇ ਰਹਿਣ ਵਾਲੇ ਹੋ? ਅੱਜ ਜਿਹੜਾ ਤੁਸੀਂ ਬੈਂਕ ਦੇ ਵਿੱਚ ਸਟਾਫ ਨੂੰ ਸਨਮਾਨਿਤ ਕੀਤਾ, ਕੀ ਮਾਮਲਾ ਜੀ ਸਰ?
ਉਹ ਇਸ ਤਰ੍ਹਾਂ ਗੱਲ ਹੈ ਜੀ, ਸਾਡਾ ਹਾਰਡਵੇਅਰ ਦਾ ਕੰਮ ਹੈ ਗਾਮੜੀ ਰੋਡ 'ਤੇ ਦਿੜਬਾ 'ਚ, ਅਤੇ ਕੁਛ ਦਿਨ ਪਹਿਲਾਂ ਇੱਕ ਪੇਮੈਂਟ ਜਮ੍ਹਾਂ ਕਰਵਾਈ ਸੀ ਪੰਜਾਹ ਹਜ਼ਾਰ ਰੁਪਏ ਦੀ, ਸੋਰੀ ਪੱਚੀ ਹਜ਼ਾਰ ਰੁਪਏ ਦੀ। ਪੱਚੀ ਹਜ਼ਾਰ ਰੁਪਏ ਦੀ ਪੇਮੈਂਟ ਮੈਂ ਬੱਚਿਆਂ ਨੂੰ ਕਿਹਾ ਵੀ ਤੁਸੀਂ ਗਿਣ ਕੇ ਜਮ੍ਹਾਂ ਕਰਵਾਇਓ, ਅਤੇ ਉਹ ਇੱਥੇ ਆ ਕੇ ਜਮ੍ਹਾਂ ਕਰਵਾ ਕੇ ਬੇਟਾ ਚਲਾ ਗਿਆ। ਘਰਦਿਆਂ ਨੇ ਉਹ ਪੇਮੈਂਟ ਗਿਣ ਕੇ ਦਿੱਤੀ ਸੀ।
ਕਿਹੜੀ ਬ੍ਰਾਂਚ ਜਮ੍ਹਾਂ ਕਰਾਇਆ?
ਇਹ ਪੀ ਐਨ ਬੀ ਬ੍ਰਾਂਚ ਦੇ ਵਿੱਚ ਸਾਡਾ ਖਾਤਾ ਹੈ ਜੀ, ਦਿੜਬਾ ਦੇ ਵਿੱਚ, ਸ਼ੇਰੇ ਪੰਜਾਬ ਮਾਰਕੀਟ ਦੇ ਵਿੱਚ। ਉਹ ਆ ਕੇ ਕਰਾ ਕੇ ਜਮ੍ਹਾਂ ਚਲਾ ਗਿਆ। ਉਸ ਤੋਂ ਬਾਅਦ ਅਗਲੇ ਦਿਨ ਸਾਡੇ ਕੋਲੇ ਫੋਨ ਆਉਂਦਾ ਮਨਪ੍ਰੀਤ ਜੀ ਦਾ ਵੀ ਇੱਦਾਂ ਕਰਕੇ ਵੀ ਤੁਸੀਂ ਇੱਕ ਵਾਰੀ ਚੈੱਕ ਕਰੋ ਵੀ ਸ਼ਾਇਦ ਤੁਹਾਡੀ ਪੇਮੈਂਟ 'ਚ ਕੋਈ ਘੱਟ ਵੱਧ ਹੈ। ਅਸੀਂ ਕਿਹਾ ਵੀ ਅਸੀਂ ਤਾਂ ਇੱਕ ਵਾਰੀ ਗਿਣ ਕੇ ਦਿੱਤੀ ਹੈ, ਬਾਕੀ ਤੁਸੀਂ ਦੇਖ ਲਓ। ਚਲੋ ਨਹੀਂ ਸਮਝ ਆਇਆ। ਫਿਰ ਦੁਬਾਰਾ ਉਹਨਾਂ ਦਾ ਫੋਨ ਆਇਆ ਜੀ, ਕਹਿੰਦੇ ਤੁਸੀਂ ਦੁਬਾਰਾ ਦੇਖੋ ਵੀ ਕੁਛ ਨਾ ਕੁਛ ਦਿੱਕਤ ਹੈਗੀ ਹੈ। ਅਸੀਂ ਕਿਹਾ ਵੀ ਸਾਡੀ ਪੇਮੈਂਟ, ਸਾਨੂੰ ਐਂ ਲੱਗਿਆ ਵੀ ਕਿਤੇ ਕਹਿੰਦੇ ਨੇ ਵੀ ਪੇਮੈਂਟ ਘੱਟ ਹੈ। ਅਸੀਂ ਕਿਹਾ ਵੀ ਸਾਡੀ ਪੇਮੈਂਟ ਘੱਟ ਤਾਂ ਹੈ ਨਹੀਂ, ਵੀ ਤੁਸੀਂ ਇੱਕ ਵਾਰੀ ਨ ਦੇਖ ਲਓ, ਕੋਈ ਗੱਲ ਨਹੀਂ, ਸਾਨੂੰ ਨਹੀਂ ਜਾਣਕਾਰੀ। ਫਿਰ ਇਹਨਾਂ ਨੇ ਸਾਨੂੰ ਬ੍ਰਾਂਚ ਦੇ ਵਿੱਚ ਬੁਲਾਇਆ, ਕਹਿੰਦੇ ਤੁਸੀਂ ਇੱਕ ਵਾਰੀ ਆ ਕੇ ਜਾਓ, ਆਪਾਂ ਇੱਥੇ ਹੀ ਬੈਠ ਕੇ ਗੱਲ ਕਰਦੇ ਹਾਂ। ਫਿਰ ਇਹਨਾਂ ਨੇ ਸਾਨੂੰ ਜਦੋਂ ਅਸੀਂ ਆਏ, ਸਾਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਤੁਹਾਡੀ ਉਹ ਪੇਮੈਂਟ ਪੱਚੀ ਹਜ਼ਾਰ ਨਹੀਂ ਸੀ, ਪੰਜਾਹ ਹਜ਼ਾਰ ਰੁਪਈਆ ਸੀਗਾ। ਬੱਚੇ ਸੀਗੇ, ਬੱਚਿਆਂ ਕਰਕੇ ਸਾਨੂੰ ਸਮਝ ਨਹੀਂ ਆਇਆ ਕੁਛ, ਸਾਨੂੰ ਪਿੱਛੇ ਮੈਂ ਦੋ ਤਿੰਨ ਦਿਨ ਬਾਹਰ ਹੋਣ ਕਰਕੇ ਸਾਨੂੰ ਨਹੀਂ ਵੀ ਉਹਦਾ ਕੋਈ ਹਿਸਾਬ ਲੱਗਿਆ ਵੀ ਪੇਮੈਂਟ ਵੱਧ ਹੈ ਜਾਂ ਘੱਟ ਹੈ। ਫਿਰ ਸਾਨੂੰ ਬ੍ਰਾਂਚ ਦੇ ਵਿੱਚ ਕੈਸ਼ੀਅਰ ਆਪਣੇ ਨਿਰਮਲ ਜੀ, ਮਨਪ੍ਰੀਤ ਜੀ ਔਰ ਮੈਨੇਜਰ ਸਾਹਿਬ ਕੈਲਾਸ਼ ਜੀ, ਇਹਨਾਂ ਨੇ ਸਾਨੂੰ ਉਹ ਪੇਮੈਂਟ ਪੱਚੀ ਹਜ਼ਾਰ ਰੁਪਏ ਵਾਪਸ ਕੀਤੀ।
ਕਿਸ ਤਰ੍ਹਾਂ ਅੱਜ ਤੁਸੀਂ ਫਿਰ ਇਹਨਾਂ ਦਾ ਧੰਨਵਾਦ ਤੇ ਉਹਨਾਂ ਦਾ ਮਾਣ ਸਨਮਾਨ ਕੀਤਾ?
ਮਾਨ ਸਨਮਾਨ ਤਾਂ ਜੀ ਦੇਖੋ ਇਹਨਾਂ ਚੀਜ਼ਾਂ ਦਾ ਕੋਈ ਕਰ ਹੀ ਨਹੀਂ ਸਕਦਾ, ਸਿਰਫ ਇੱਕ ਆਪਾਂ ਧੰਨਵਾਦ ਕਰ ਸਕਦੇ ਹਾਂ ਮੂੰਹੋਂ ਬੋਲ ਕੇ। ਉਹ ਇੱਕ ਸ਼ਬਦ ਹੀ ਕੀਤਾ ਵੀ ਇਸ ਤਰ੍ਹਾਂ ਦੇ ਬੰਦੇ ਮਿਲਣੇ ਬਹੁਤ ਘੱਟ ਹੈ, ਪਰ ਇਹ ਦੇਖਦੇ ਹੋਏ ਵੀ ਇਹਨਾਂ ਦਾ ਸਨਮਾਨ ਬਣਦਾ ਹੈ, ਇਹਨਾਂ ਨੂੰ ਦੇਖ ਕੇ ਹੋਰ ਵੀ ਕਿਸੇ ਨੂੰ ਜਾਗਰਤੀ ਹੁੰਦੀ ਹੈ।
ਕੀ ਲੱਗਦਾ ਕਿ ਇਮਾਨਦਾਰੀ ਦੀ ਬਹੁਤ ਵੱਡੀ ਮਿਸਾਲ ਕਾਇਮ?
ਲੱਗਦਾ ਤਾਂ ਇਹ ਹੈ ਵੀ ਅੱਜ ਦੇ ਟਾਈਮ ਦੇ ਵਿੱਚ ਕੋਈ ਦਸ ਰੁਪਏ ਨੂੰ ਦੇਖ ਕੇ ਡੁੱਲ ਜਾਂਦਾ, ਪਰ ਸਾਨੂੰ ਨਾ ਪਤਾ ਹੁੰਦੇ ਹੋਏ ਵੀ ਇਹਨਾਂ ਨੇ ਬੁਲਾ ਕੇ ਤਿੰਨ ਵਾਰੀ ਖੁਦ ਚੈੱਕ ਕਰਨ ਤੋਂ ਬਾਅਦ ਸਾਨੂੰ ਬੁਲਾ ਕੇ ਇਹਨਾਂ ਨੇ ਪੱਚੀ ਹਜ਼ਾਰ ਰੁਪਇਆ ਵਾ ਵਾਪਸ ਕੀਤਾ। ਇਸ ਤੋਂ ਵੱਧ ਤਾਂ ਇਮਾਨਦਾਰੀ ਦੀ ਹੋਰ ਮਿਸਾਲ ਨਹੀਂ ਹੋ ਸਕਦੀ।
ਕੀ ਲੱਗਦਾ ਕਿ ਅੱਜ ਦੇ ਦੌਰ ਦੇ ਵਿੱਚ ਜਿੱਥੇ ਪੈਸਾ ਜਿਹੜਾ ਹੈਗਾ ਰਿਸ਼ਤੇਦਾਰੀਆਂ ਖਤਮ ਕਰ ਰਿਹਾ, ਭਾਈਚਾਰਕ ਸਾਂਝ ਖਤਮ ਕਰ ਰਿਹਾ, ਇਸ ਤਰ੍ਹਾਂ ਦੇ ਅਫਸਰਾਂ ਦੀ ਜ਼ਰੂਰਤ ਹੈਗੀ ਹੈ?
ਇਸ ਤਰ੍ਹਾਂ ਦੇ ਅਫਸਰਾਂ ਦੀ ਤਾਂ ਐਂ ਸਮਝ ਲਓ ਜੀ ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਹਰੇਕ ਅਦਾਰੇ ਦੇ ਵਿੱਚ ਜ਼ਰੂਰਤ ਹੈ, ਪਰ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਪਹਿਲਾਂ ਵੀ ਇਸ ਬ੍ਰਾਂਚ ਦੇ ਵਿੱਚ ਬਹੁਤ ਮੁਲਾਜ਼ਮ ਆ ਕੇ ਗਏ, ਬਹੁਤ ਮੈਨੇਜਰ ਆ ਕੇ ਗਏ, ਪਰ ਇੱਦਾਂ ਦਾ ਸਟਾਫ ਅਸੀਂ ਨਹੀਂ ਕਦੇ ਦੇਖਿਆ ਜੀ।
ਰਜੀਤ ਜੀ, ਹਰ ਆਏ ਦਿਨ ਦੇਖਦੇ ਹਾਂ ਕਿ ਚੋਰੀ, ਲੁੱਟਾਂ ਖੋਹਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ, ਪਰ ਇਸ ਤਰ੍ਹਾਂ ਦੀ ਵੀਡੀਓ ਜਦੋਂ ਸਾਹਮਣੇ ਆਉਂਦੀ ਹੈ ਕਿ ਲੱਗਦਾ ਕਿ ਲੋਕਾਂ ਨੂੰ ਵਿਚਾਰ ਆਪਣੇ ਬਦਲ ਲੈਣੇ ਚਾਹੀਦੇ?
ਵਿਚਾਰ ਤਾਂ ਇੱਦਾਂ ਜੀ, ਸਿਰ ਫਖਰ ਨਾਲ ਉੱਚਾ ਹੋ ਜਾਂਦਾ ਵੀ ਸਾਡੇ ਪੰਜਾਬ ਦੇ ਵਿੱਚ ਵੀ ਐਸੇ ਇਮਾਨਦਾਰ ਲੋਕ ਅੱਜ ਵੀ ਜਿਉਂਦੇ ਨੇ, ਅੱਜ ਵੀ ਹੈਗੇ ਨੇ, ਜਿਹੜੇ ਕਿ ਦੂਜਿਆਂ ਨੂੰ ਵੀ ਮੋਟਿਵ ਕਰਦੇ ਨੇ ਵੀ ਹਾਂ ਤੁਸੀਂ ਇਹ ਚੋਰੀਆਂ ਚਕਾਰੀਆਂ ਨੂੰ ਛੱਡ ਕੇ ਸਿਰਫ ਇਮਾਨਦਾਰੀ ਦੀ ਜ਼ਿੰਦਗੀ ਜੀ ਕੇ ਵੀ ਖੁਸ਼ ਰਹਿ ਸਕਦੇ ਹੋ।
ਨਿਰਮਲ ਸਿੰਘ ਜੀ, ਹਾਂਜੀ, ਹੈੱਡ ਕੈਸ਼ੀਅਰ ਜੀ।
ਬਿਲਕੁਲ ਜੀ, ਕੀ ਪੋਸਟ ਹੈ ਤੁਹਾਡੀ? ਇਹ ਕੀ ਕਿਸ ਤਰ੍ਹਾਂ ਹੋਇਆ ਸੀ ਇਹ ਸਾਰਾ ਕੁਛ ਜਿਹੜਾ ਤੁਸੀਂ ਅੱਜ ਇੱਕ ਪੱਚੀ ਹਜ਼ਾਰ ਰੁਪਏ ਦੀ ਅਮਾਉਂਟ ਜਿਹੜੀ ਰਜੇਸ਼ ਜੀ ਨੂੰ ਵਾਪਸ ਕੀਤੀ ਹੈ?
ਇਹਨਾਂ ਨੇ ਕੈਸ਼ ਜਮ੍ਹਾਂ ਕਰਾਇਆ ਜੀ, ਉਹਦੇ ਵਿੱਚ ਪੱਚੀ ਹਜ਼ਾਰ ਰੁਪਏ ਵੱਧ ਸੀਗਾ। ਇਹਨਾਂ ਨੂੰ ਕਹਿਣ 'ਤੇ ਮਤਲਬ ਇਹਨਾਂ ਨੂੰ ਦੱਸਿਆ ਵੀ ਕੈਸ਼ ਤੁਹਾਡਾ ਫਾਲਤੂ ਤਾਂ ਨਹੀਂ, ਇਹ ਕਹਿੰਦੇ ਨਹੀਂ, ਲੇਕਿਨ ਕੈਸ਼ ਇਹਨਾਂ ਦਾ ਫਾਲਤੂ ਸੀਗਾ। ਇਸ
ਕਿੰਨੀ ਅਮਾਉਂਟ ਜਮ੍ਹਾਂ ਕਰਾਈ ਸੀ, ਕਿੰਨੀ ਵਾਪਸ ਕੀਤੀ ਇਹਨਾਂ ਨੂੰ?
ਇਹਨਾਂ ਨੇ ਤਕਰੀਬਨ ਦੋ ਮਤਲਬ ਪਾਰਟਾਂ ਦੇ ਵਿੱਚ ਕਰਾਈ ਸੀ ਜੀ। ਇੱਕ ਪਾਰਟ ਦੇ ਵਿੱਚ ਯਾਨੀ ਪੱਚੀ ਹਜ਼ਾਰ ਰੁਪਏ ਵੱਧ ਸੀਗੇ, ਉਹ ਪੱਚੀ ਹਜ਼ਾਰ ਰੁਪਏ ਮੈਂ ਵਾਪਸ ਕੀਤਾ ਇਹਨਾਂ ਨੂੰ।
ਬਿਲਕੁਲ ਜੀ, ਅੱਜ ਕੱਲ੍ਹ ਦਾ ਜਿਹੜਾ ਦੌਰ ਚੱਲ ਰਿਹਾ ਜੀ, ਇਹਦੇ ਵਿੱਚ ਕਿ- ਕਹਿੰਦੇ ਕਿ ਪੈਸਾ ਜਿਹੜਾ ਪੈਸੇ ਨਾਲ ਪਰਿਵਾਰਾਂ ਦੇ ਵਿੱਚ ਵੀ ਵੈਰ ਪੈ ਰਹੇ ਨੇਗੇ, ਰਿਸ਼ਤੇ ਖਤਮ ਹੋ ਰਹੇ ਨੇ, ਪਰ ਤੁਸੀਂ ਇਹ ਬਹੁਤ ਵੱਡੀ ਮਿਸਾਲ ਇੱਕ ਕਾਇਮ ਕੀਤੀ ਹੈ ਵਾਪਸ ਕਰਕੇ ਪੈਸੇ।
ਬਿਲਕੁਲ ਜੀ।
ਪਹਿਲਾਂ ਵੀ ਕਹਿੰਦੇ ਅਕਸਰ ਇੱਦਾਂ ਦਾ ਹੁੰਦਾ ਰਹਿੰਦਾ
ਮੈਂ ਤਕਰੀਬਨ ਡੇਲੀ ਹੀ ਪੰਜ ਸੌ ਹਜ਼ਾਰ ਰੁਪਇਆ ਡੇਲੀ ਵਾਪਸ ਕਰਕੇ ਜਾਂਦਾ ਜੀ।
ਜਿਹੜਾ ਵਾਧਾ ਕੈਸ਼ ਦੀ।
ਹਾਂਜੀ ਹਾਂ। ਜਿਸ ਤਰ੍ਹਾਂ ਕਿ ਮਿਸਾਲ ਹੈ ਇੱਕ ਨਰੈਣ ਦਾਸ ਹਰੀ ਚੰਦ ਨੇ ਕੱਪੜੇ ਵਾਲੇ, ਤਕਰੀਬਨ ਇਹਨਾਂ ਦਾ ਮੈਂ ਡੇਲੀ ਤਕਰੀਬਨ ਪੰਜ ਕੁ ਸੌ ਰੁਪਏ ਵਾਪਸ ਕਰਦਾ ਜੀ। ਹੋਰ ਵੀ ਆਪਣੇ ਬਹੁਤ ਜ਼ਿਆਦਾ ਨੇ ਜਿੰਨੇ ਮੈਂ ਜਾ ਕੇ ਮਤਲਬ ਜਾ ਕੇ ਸ਼ੋਪ ਦੇ ਵਿੱਚ ਕੈਸ਼ ਦੇ ਕੇ ਆਉਂਦਾ ਜੀ।
ਕਿੰਨੇ ਸਮੇਂ ਤੋਂ ਤੁਸੀਂ ਜੌਬ ਕਰ ਰਹੇ ਹੋ?
ਮੈਂ ਇੱਥੇ ਸਾਢੇ ਕੁ ਚਾਰ ਸਾਲ ਹੋ ਗਏ ਜੀ ਮੈਨੂੰ।
ਪਹਿਲਾਂ ਕੀ ਜੌਬ ਕਰਦੇ ਸੀ?
ਪਹਿਲਾਂ ਹੀ ਮੈਂ ਹੈੱਡ ਕੈਸ਼ੀਅਰ ਸੀ ਐਜੇ ਬਰਨਾਲੇ ਕੋਲੇ ਸ਼ਹਿਣਾ ਪਿੰਡ ਹੈ।
ਉਸ ਤੋਂ ਪਹਿਲਾਂ ਤੁਸੀਂ ਕਿਸੇ ਹੋਰ ਵੀ ਅਦਾਰੇ ਦੇ ਵਿੱਚ ਰਹੇ ਹੈਗੇ?
ਮੈਂ ਆਰਮੀ ਦੇ ਵਿੱਚੋਂ ਰਿਟਾਇਰਮੈਂਟ ਹਾਂ ਜੀ।
ਆਰਮੀ ਚ ਰਿਟਾਇਰ।
ਹਾਂਜੀ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਮੇਰਾ ਪਿੰਡ ਤੂਰਵੰਜਰ ਹੈ ਜੀ।
ਹੁਣ ਅੱਜ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ, ਲੋਕ ਬੈਂਕ 'ਚ ਆ ਕੇ ਤੁਹਾਡਾ ਮਾਣ ਕਰਕੇ ਗਏ ਨੇ?
ਬੜਾ ਫਕਰ ਹੋ ਰਿਹਾ ਜੀ, ਬੜਾ ਬਹੁਤ ਵਧੀਆ ਫਕਰ ਹੋ ਰਿਹਾ ਜੀ।
ਹੋਰ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਇਹੀ ਕਹਿਣਾ ਵੀ ਮਤਲਬ ਇਸੇ ਤਰ੍ਹਾਂ ਹੀ ਕਰਨਾ ਚਾਹੀਦਾ, ਕਿਸੇ ਦਾ ਪੈਸਾ ਨਹੀਂ ਰੱਖਣਾ ਚਾਹੀਦਾ, ਵਾਪਸ ਕਰੋ, ਪਰਮਾਤਮਾ ਜ਼ਿਆਦਾ ਤਰੱਕੀ ਦਿੰਦਾ।
ਸ਼ੁਭ ਨਾਮ ਸਰ?
ਕੈਲਾਸ਼ ਮੀਨਾ ਜੀ।
ਹੈਡ ਮੈਨੇਜਰ ਹੈ?
ਹਾਂਜੀ, ਸੀਨੀਅਰ ਬ੍ਰਾਂਚ ਮੈਨੇਜਰ ਜੀ।
ਅਹ ਇਹ ਨਿਰਮਲ ਜੀ ਨੇ ਜਿਹੜੀ ਪੇਮੈਂਟ ਵਾਪਸ ਕੀਤੀ ਹੈਗੀ ਜੀ, ਅੱਜ ਬੈਂਕ ਦੇ ਵਿੱਚ ਇਹ ਲੋਕ ਆਏ ਹੈਗੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ। ਸਰ, ਮੇਨ ਤਾਂ ਇਹ ਹੈ, ਜਿਸ ਤਰ੍ਹਾਂ ਦਾ ਆਪਣਾ ਫਾਈਨੈਂਸ਼ੀਅਲ ਸੈਕਟਰ ਹੈ ਬੈਂਕਿੰਗ, ਅਤੇ ਇਹਦੇ ਵਿੱਚ ਇੱਕ ਇਮਾਨਦਾਰੀ ਸਭ ਤੋਂ ਵੱਡੀ ਚੀਜ਼ ਹੈ, ਜਿਹਦਾ ਇੱਕ ਸਾਹਮਣੇ ਲਾਈਵ ਉਦਾਹਰਣ, ਐਗਜ਼ਾਮਪਲ ਨਿਰਮਲ ਜੀ ਨੇ ਪੇਸ਼ ਕੀਤਾ। ਇਸ ਤੋਂ ਪਹਿਲਾਂ ਵੀ ਇਹ ਮਤਲਬ ਛੋਟੀ ਮੋਟੀ ਅਮਾਊਂਟ ਕਸਟਮਰ ਨੂੰ ਵਾਪਸ ਕਰਦੇ ਰਹੇ ਨੇ, ਮਗਰ ਇੱਕ ਜਿਹੜੀ ਆ ਪੱਚੀ ਹਜ਼ਾਰ ਦੀ ਅਮਾਊਂਟ ਸੀ, ਕਸਟਮਰ ਨੂੰ ਖੁਦ ਨਾ ਪਤਾ ਹੁੰਦੇ ਵੀ ਇਹਨਾਂ ਨੇ ਤਿੰਨ ਵਾਰ ਕਾਲ ਕਰਕੇ ਕਨਫਰਮ ਕਰਕੇ ਕਸਟਮਰ ਨੂੰ ਆਪ ਫੜਾਈ। ਇਹਦੇ ਵਾਸਤੇ ਅਸੀਂ ਬਾਕੀ ਸਟਾਫ ਨੂੰ ਵੀ ਇਹੀ ਕਹਾਂਗੇ, ਹੋਰ ਬੈਂਕਿੰਗ ਇੰਪਲੋਈ ਹੋਰ ਸੈਕਟਰ ਦੇ ਵੀ ਵੀ ਇਮਾਨਦਾਰੀ ਰੱਖੋ, ਭ੍ਰਿਸ਼ਟਾਚਾਰ ਨੂੰ ਫਰੀ ਕਰੋ।